ਭਾਗਾਂ ਵਾਲਿਓ, ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਭਾਈ ਬੱਜਰ ਜੀ ਆਉਂਦੇ ਨੇ, ਪਰਿਵਾਰ ਸਮੇਤ ਆਉਂਦੇ ਨੇ, ਆਉਂਦੇ ਤੇ ਦਰਸ਼ਨਾਂ ਵਾਸਤੇ ਨੇ। ਚਲੋ ਅਨੰਦਪੁਰ ਸਾਹਿਬ ਸਤਿਗੁਰੂ ਜੀ ਦਰਸ਼ਨ ਦਿਦਾਰੇ ਕਰਕੇ ਆਈਏ, ਪਰ ਸੰਗਤ ਦਾ ਇਹੋ ਜਿਹਾ ਅਸਰ ਹੋਇਆ, ਗੁਰਸਿੱਖਾਂ ਦਾ ਸੰਗ ਇਹੋ ਜਿਹਾ ਹੋਇਆ, ਫਿਰ ਵਾਪਸ ਜਾਣ ਨੂੰ ਦਿਲ ਹੀ ਨਹੀਂ ਕੀਤਾ। ਉੱਥੇ ਹੀ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਟਿਕ ਗਏ ਪਰਿਵਾਰ ਸਮੇਤ। ਤੇ ਇੱਕ ਗੁਣ ਸੀ ਗੁਰਮੁਖੋ ਭਾਈ ਬੱਜਰ ਜੀ ਦੇ ਵਿੱਚ, ਗੁਣ ਕੀ? ਇਹ ਸ਼ਸਤਰ ਵਿੱਦਿਆ ਦੇ ਧਨੀ ਸਨ, ਪ੍ਰੇਮ ਦੇ ਨਾਲ ਰਾਤ ਦਿਨ ਸੇਵਾ ਕਰਦੇ ਨੇ। ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਨਾ ਇੱਕ ਦਿਨ ਗੁਰੂ ਤੇਗ ਬਹਾਦਰ ਪਿਤਾ ਜੀ ਆਪਣੇ ਕੋਲ ਬੁਲਾਉਂਦੇ ਨੇ ਭਾਈ ਬੱਜਰ ਜੀ ਨੂੰ। ਆਖਣ ਲੱਗੇ, ਭਾਈ ਬੱਜਰ ਜੀ, ਤੁਸੀਂ ਬਹੁਤ ਪ੍ਰੇਮ ਦੇ ਨਾਲ ਸੇਵਾ ਕਰਦੇ ਹੋ ਤੇ ਅੱਜ ਤੁਹਾਡੀ ਇੱਕ ਡਿਊਟੀ ਅਸੀਂ ਹੋਰ ਲਗਾ ਰਹੇ ਹਾਂ। ਗਲ 'ਚ ਪੱਲਾ ਪਾਏ, ਹੱਥ ਜੋੜੇ, ਸਤਿਗੁਰ ਜਿਵੇਂ ਤੁਹਾਡਾ ਹੁਕਮ ਹੋਵੇ। ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਅੱਜ ਤੋਂ ਤੁਸੀਂ ਸਾਡੇ ਸੁਪੁੱਤਰ, ਅਜੇ ਨਾਮ ਗੋਬਿੰਦ ਰਾਏ ਹੈ, ਗੋਬਿੰਦ ਰਾਏ ਨੂੰ ਸ਼ਸਤਰ ਵਿੱਦਿਆ ਸਿਖਾਉਣੀ ਹੈ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਾਗਾਂ ਵਾਲੇ, ਸ਼ਾਇਦ ਤੁਹਾਨੂੰ ਕਈਆਂ ਨੂੰ ਪਤਾ ਹੋਵੇ, ਕਈਆਂ ਨੂੰ ਨਾ ਪਤਾ ਹੋਵੇ, ਜਿਹੜੀ ਸ਼ਸਤਰ ਵਿੱਦਿਆ ਸਿਖਾਈ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੁਨਿਆਵੀ ਤੌਰ ਤੇ, ਉਹ ਭਾਈ ਬੱਜਰ ਜੀ ਨੇ ਸਿਖਾਈ ਹੈ। ਦੁਨਿਆਵੀ ਤੌਰ ਤੇ ਫਿਰ ਭਾਈ ਬੱਜਰ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਸਤਾਦ ਜੀ ਹੋਏ। ਇਹਨਾਂ ਦੀ ਇੱਕ ਬੇਟੀ ਹੈ ਜਿਹਦਾ ਨਾਮ ਆਇਆ ਬੀਬੀ ਭਿੱਖਾਂ। ਬੀਬੀ ਭਿੱਖਾਂ ਵੀ ਗੁਰਮੁਖੋ ਸ਼ਸਤਰ ਵਿੱਦਿਆ ਸਿੱਖ ਰਹੀ ਹੈ। ਭਾਈ ਬੱਜਰ ਜੀ ਨੇ ਆਪਣੀ ਬੇਟੀ ਨੂੰ ਵੀ ਸ਼ਸਤਰ ਵਿੱਦਿਆ ਸਿਖਾ ਦਿੱਤੀ। ਗੁਰੂ ਘਰ ਨਾਲ ਅਥਾਹ ਪਿਆਰ ਹੈ। ਸਮਾਂ ਬੀਤਦਾ ਗਿਆ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਅਜੇ ਵੀ ਉਸੇ ਤਰ੍ਹਾਂ ਹੀ ਭਾਈ ਬੱਜਰ ਜੀ, ਇਹਨਾਂ ਦੀ ਘਰਵਾਲੀ ਨਾਲ ਬੀਬੀ ਭਿੱਖਾਂ ਇਹਨਾਂ ਦੀ ਸੁਪੁੱਤਰੀ ਗੁਰੂ ਘਰ ਸੇਵਾ ਕਰਦੇ ਨੇ। ਤੇ ਬੀਬੀ ਭਿੱਖਾਂ ਪਤਾ ਕੀ ਕਰਦੀ ਹੈ? ਬੀਬੀਆਂ ਨੂੰ, ਭੈਣਾਂ ਨੂੰ ਸ਼ਸਤਰ ਵਿੱਦਿਆ ਸਿਖਾਉਂਦੀ ਹੈ। ਅਨੰਦਪੁਰ ਸਾਹਿਬ ਜਿਹੜੇ ਪਰਿਵਾਰ ਰਹਿੰਦੇ ਨੇ, ਜਿਹੜੇ ਜਿਹੜੀਆਂ ਬੱਚੀਆਂ ਰਹਿੰਦੀਆਂ ਨੇ, ਉਹਨਾਂ ਨੂੰ ਫਿਰ ਇਹ ਸ਼ਸਤਰ ਵਿੱਦਿਆ ਸਿਖਾਉਂਦੀ ਹੈ ਪ੍ਰੇਮ ਦੇ ਨਾਲ।
ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਣ ਲੱਗੇ, ਭਾਈ ਬੱਜਰ ਜੀ, ਤੁਸੀਂ ਬੜੀ ਸੇਵਾ ਕਰਦੇ ਹੋ, ਕੁਝ ਮੰਗ ਲਓ, ਕੁਝ ਇੱਛਾ ਹੈ? ਸਤਿਗੁਰੂ, ਬਸ ਇਹੋ ਇੱਛਾ ਹੈ, ਜਿਹੜਾ ਪਰਿਵਾਰ ਤੁਸੀਂ ਬਖਸ਼ਿਆ ਹੈ ਇਹ ਪਰਿਵਾਰ ਤੁਹਾਡੇ ਲੇਖੇ ਵਿੱਚ ਲੱਗ ਜਾਵੇ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਜਿਹੜਾ ਪਰਿਵਾਰ ਸਤਿਗੁਰੂ ਤੁਸੀਂ ਬਖਸ਼ਿਆ ਨਾ, ਇਹ ਪਰਿਵਾਰ ਲੇਖੇ ਵਿੱਚ ਲੱਗ ਜਾਵੇ। ਤੁਹਾਰੇ ਬੜੇ ਪ੍ਰਸੰਨ ਹੋਏ, ਕਿਤੇ ਸਮਾਂ ਆਵੇਗਾ ਜੋ ਤੂੰ ਅੱਜ ਮੰਗਿਆ ਨਾ, ਇਹੋ ਸੇਵਾ ਤੇਰੇ ਕੋਲ ਲਵਾਂਗੇ। ਸਤਿਗੁਰ ਦਾ ਇੱਕ ਸਿੱਖ ਹੋਇਆ ਭਾਈ ਆਲਮ, ਜੋ ਭੱਜ ਭੱਜ ਸੇਵਾ ਕਰਦਾ ਹੈ, ਰਾਤ ਦਿਨ ਸੇਵਾ ਕਰਦਾ ਹੈ, ਬੜਾ ਉਦਮੀ ਹੈ। ਇਹਦਾ ਉਦਮ ਵੇਖ ਕੇ, ਇਹਦੀ ਸੇਵਾ ਵੇਖ ਕੇ ਸਤਿਗੁਰ ਨੇ ਇਹਨੂੰ ਖਿਤਾਬ ਦਿੱਤਾ। ਖਿਤਾਬ ਪਤਾ ਕੀ ਦਿੱਤਾ? ਕਹਿੰਦੇ ਭਾਈ ਆਲਮ ਸਿੰਘ ਨੱਚਣਾ, ਨਾਂ ਦੇ ਪਿੱਛੇ ਲਾਤਾ ਨੱਚਣਾ, ਭਾਈ ਆਲਮ ਸਿੰਘ ਨੱਚਣਾ। ਇਹ ਵੀ ਇਹਦਾ ਵੀ ਬੜਾ ਪਿਆਰਾ ਜੀਵਨ ਹੈ। ਇਹ ਭਾਈ ਦੁਰਗਾ ਦਾਸ ਦਾ ਸੁਪੁੱਤਰ ਹੈ ਭਾਈ ਆਲਮ ਸਿੰਘ। ਤੇ ਸਤਿਗੁਰੂ ਜੀ ਨੇ ਭਾਈ ਆਲਮ ਸਿੰਘ ਦਾ ਤੇ ਬੀਬੀ ਭਿੱਖਾਂ ਦਾ ਆਨੰਦ ਕਾਰਜ ਕਰਾਤਾ ਜੀ, ਵਿਆਹ ਕਰਵਾਤਾ, ਆਪਣੇ ਹੱਥੀਂ ਆਨੰਦ ਕਾਰਜ ਕਰਵਾਇਆ। ਆਨੰਦ ਕਾਰਜ ਤੋਂ ਬਾਅਦ ਇਹਨਾਂ ਦੇ ਘਰ ਤਿੰਨ ਸੁਪੁੱਤਰ ਹੋਏ ਜੀ, ਭਾਈ ਮਿਹਰ ਸਿੰਘ, ਭਾਈ ਅਮੋਲਕ ਸਿੰਘ ਤੇ ਭਾਈ ਬਾਗਰ ਸਿੰਘ। ਇਹ ਨਾਮ ਨੇ ਇਹਨਾਂ ਦੇ, ਬੀਬੀ ਭਿੱਖਾਂ ਤੇ ਭਾਈ ਆਲਮ ਸਿੰਘ ਦੇ ਤਿੰਨਾਂ ਸੁਪੁੱਤਰਾਂ ਦੇ ਨਾਮ ਨੇ। ਦਸ ਉੱਥੇ ਆਵੇ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਸੱਤ ਅੱਠ ਮਹੀਨੇ ਘੇਰਾ ਤੁਹਾਨੂੰ ਪਤਾ ਪਿਆ ਰਿਹਾ। ਇਧਰੋਂ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮ ਖਾਧੀ, ਦੂਸਰੇ ਪਾਸੇ ਮੁਗਲਾਂ ਨੇ ਕੁਰਾਨ ਸ਼ਰੀਫ ਦੀ ਕਸਮ ਖਾਧੀ। ਸਤਿਗੁਰ ਨੂੰ ਪਤਾ ਹੈ ਇਹਨਾਂ ਦੀਆਂ ਕਸਮਾਂ ਝੂਠੀਆਂ ਨੇ, ਵਾਅਦੇ ਝੂਠੇ ਨੇ, ਪਰ ਹੁਣ ਗੱਲ ਆ ਗਈ ਧਾਰਮਿਕ ਗ੍ਰੰਥਾਂ ਦੀ। ਕਲਗੀਧਰ ਪ੍ਰੀਤਮ ਸਭ ਕੁਝ ਜਾਣਦੇ ਨੇ, ਪੜ੍ਹਦੇ ਨਾ ਜਾਨੋ ਦੱਲਾ ਰਾਹ ਗੁਰੂ ਗੋਬਿੰਦ ਸਿੰਘ, ਭਾਈ ਨੰਦ ਲਾਲ ਜੀ ਕਹਿੰਦੇ ਦਿਲਾਂ ਦੇ ਜਾਣਦੇ ਨੇ। ਰੋਜ਼ਾਨਾ ਤੁਸੀਂ ਪੜ੍ਹਦੇ ਹੋ ਚੌਪਈ ਸਾਹਿਬ ਬਾਣੀ ਵਿੱਚ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਦਿਲਾਂ ਦੇ ਜਾਣਦੇ ਨੇ, ਪਰ ਗੱਲ ਆ ਗਈ ਧਾਰਮਿਕ ਗ੍ਰੰਥਾਂ ਦੀ। ਸਤਿਗੁਰ ਨੇ ਵੀ ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਕਿਲ੍ਹਾ ਛੱਡਣ ਦਾ ਫੈਸਲਾ ਕੀਤਾ, ਸਾਰੇ ਸਿੰਘਾਂ ਨੇ ਸਲਾਹ ਕੀਤੀ। ਹੁਣ ਜਥੇ ਬਣਾਏ ਸਤਿਗੁਰ ਨੇ, ਪੰਜਾਬ ਦਾ ਜਥਾ ਬਣਾਤਾ ਭਾਈ ਉਦੇ ਸਿੰਘ ਦਾ, ਸੌ ਸਿੰਘਾਂ ਦਾ ਜਥਾ ਬਣਾਤਾ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੀਵਨ ਸਿੰਘ ਜੀ ਦਾ, ਤੇ ਇਹਦੇ ਨਾਲ ਬੀਬੀ ਭਿੱਖਾਂ ਜੀ ਦਾ ਜਥਾ ਵੀ ਨਾਲ ਹੀ, ਇਹ ਸਾਂਝਾ ਜਥਾ ਬਣਾਤਾ। ਭਾਈ ਬਚਿੱਤਰ ਸਿੰਘ ਦਾ ਵੀ ਸੌ ਸਿੰਘਾਂ ਦਾ ਜਥਾ ਬਣਾਤਾ। ਇਧਰੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸ਼ਾਹੀ ਟਿੱਬੇ ਦੇ ਕੋਲ ਪਹੁੰਚਦੇ ਨੇ ਸਤਿਗੁਰੂ, ਸਾਰਾ ਪਰਿਵਾਰ, ਸਾਰੇ ਸਿੰਘ, ਤੇ ਮੁਗਲਾਂ ਨੇ ਆਪਣੀਆਂ ਕਸਮਾਂ ਤੋੜ ਦਿੱਤੀਆਂ, ਪਹਾੜੀ ਰਾਜੇ ਨੇ ਆਪਣੀਆਂ ਕਸਮਾਂ ਤੋੜ ਦਿੱਤੀਆਂ।
ਜਦੋਂ ਇਹਨਾਂ ਨੇ ਕਸਮਾਂ ਤੋੜੀਆਂ, ਪਿੱਛੋਂ ਹਮਲੇ ਬੋਲ ਦਿੱਤੇ ਗੁਰਮੁਖੋ, ਫਿਰ ਉਹ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਫਰਨਾਮੇ 'ਚ ਲਿਖਦੇ ਨੇ। ਔਰੰਗਜ਼ੇਬ ਨੂੰ ਇਹਦੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾਉਂਦੇ ਨੇ। ਕੀ ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ? ਕਹਿੰਦੇ ਨਾ ਈਮਾ ਪ੍ਰਸਤੀ, ਨਾ ਉਜਾਏ ਦੀ, ਨਾ ਸਾਹਿਬ ਸ਼ਨਾਸ਼ੀ, ਨਾ ਮੁਹੰਮਦ ਜਕੀ। ਹੇ ਔਰੰਗਜ਼ੇਬ, ਨਾ ਕੋਈ ਤੇਰਾ ਦੀਨ ਹੈ, ਨਾ ਕੋਈ ਤੇਰਾ ਧਰਮ ਹੈ, ਨਾ ਕੋਈ ਤੇਰਾ ਈਮਾਨ ਹੈ। ਇੱਥੋਂ ਤੱਕ ਤੈਨੂੰ ਤਾਂ ਮੁਹੰਮਦ ਸਾਹਿਬ ਤੇ ਯਕੀਨ ਵੀ ਨਹੀਂ ਹੈਗਾ, ਨਾ ਮੁਹੰਮਦ ਜਕੀ। ਹੁਣ ਸ਼ਾਹੀ ਫੌਜਾਂ ਨਾਲ ਪਹਿਲਾਂ ਭਾਈ ਉਦੇ ਸਿੰਘ ਲੜਦੇ ਨੇ। ਅੱਗੇ ਪਿੰਡ ਝੱਖੀਆਂ ਜੂਹ ਦੇ ਵਿੱਚ ਰੰਗਰੇਟਾ ਗੁਰੂ ਕਾ ਬੇਟਾ ਆਉਂਦੀ ਫੌਜ ਨੂੰ ਠੱਲ ਪਾਉਂਦੇ ਨੇ ਜੀ। ਇੱਥੇ ਫਿਰ ਭਾਈ ਜੀਵਨ ਸਿੰਘ ਜੀ, ਇੱਧਰੋਂ ਬੀਬੀ ਭਿੱਖਾਂ ਜੀ, ਫਿਰ ਮੁਗਲ ਫੌਜਾਂ ਨਾਲ ਲੜਦੇ ਨੇ, ਪਹਾੜੀ ਫੌਜਾਂ ਨਾਲ ਲੜਦੇ ਨੇ। ਲੜਦਿਆਂ ਲੜਦਿਆਂ ਭਾਈ ਜੀਵਨ ਸਿੰਘ ਸ਼ਹੀਦੀ ਦਾ ਜਾਮ ਪੀ ਜਾਂਦੇ ਨੇ, ਇੱਧਰੋਂ ਬੀਬੀ ਭਿੱਖਾਂ ਵੀ ਸ਼ਹੀਦੀ ਦਾ ਜਾਮ ਪੀ ਜਾਂਦੀ ਹੈ। ਗੁਰਮੁਖੋ, ਤਿੰਨ ਸਪੁੱਤਰ ਸਨ, ਭਾਈ ਅਮੋਲਕ ਸਿੰਘ, ਭਾਈ ਮਿਹਰ ਸਿੰਘ, ਇਹ ਚਮਕੌਰ ਦੀ ਗੜ੍ਹੀ 'ਚ ਜਾ ਕੇ ਸ਼ਹੀਦ ਹੁੰਦੇ ਨੇ। ਭਾਈ ਆਲਮ ਸਿੰਘ ਨੱਚਣਾ, ਇਹ ਵੀ ਚਮਕੌਰ ਦੀ ਗੜ੍ਹੀ ਸ਼ਹੀਦ ਹੁੰਦਾ ਹੈ। ਤੇ ਅਗਲਾ ਪੁੱਤਰ ਗੁਰਮੁਖੋ ਜੋ ਭਾਈ ਬਾਗਰ ਸਿੰਘ, ਉਹ ਫਿਰ ਸਤਾਰਾਂ ਸੌ ਚਾਲੀ ਦੇ ਜਾ ਕੇ ਸ਼ਹੀਦ ਹੁੰਦਾ ਹੈ। ਉਹ ਵੀ ਜੰਗ ਲੜਦਾ ਬਾਅਦ ਵਿੱਚ, ਉਹ ਵੀ ਸ਼ਹੀਦੀ ਜਾਮ ਪੀਂਦਾ ਹੈ। ਜਿਹੜਾ ਬੀਬੀ ਭਿੱਖਾਂ ਦਾ ਪਿਤਾ ਭਾਈ ਬੱਜਰ ਸਿੰਘ, ਉਹ ਵੀ ਚੱਪੜ ਚਿੜੀ ਦੇ ਮੈਦਾਨ 'ਚ ਸ਼ਹੀਦ ਹੁੰਦਾ ਹੈ। ਕਿਹੜਾ ਵਰ ਲਿਆ ਸੀ, ਕਿਹੜੀ ਬਖਸ਼ਿਸ਼ ਲਈ ਸੀ? ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਮੇਰਾ ਪਰਿਵਾਰ ਤੇਰੇ ਲੇਖੇ ਵਿੱਚ ਲੱਗ ਜਾਵੇ।
ਸਤਿ ਸ੍ਰੀ ਅਕਾਲ।
ਅੱਜ ਗੁਰਮੁਖੋ ਤਿੰਨੇ ਪੁੱਤਰ ਵੀ ਸ਼ਹੀਦ ਹੋ ਗਏ, ਬੀਬੀ ਭਿੱਖਾਂ ਆਪ ਵੀ ਸ਼ਹੀਦ ਹੋ ਗਈ, ਭਾਈ ਆਲਮ ਸਿੰਘ ਨੱਚਣਾ ਵੀ ਸ਼ਹੀਦ ਹੋ ਗਏ, ਪਿਤਾ ਵੀ ਭਾਈ ਬੱਜਰ ਸਿੰਘ ਵੀ ਸ਼ਹੀਦ ਹੋ ਗਿਆ। ਜੂਝਦਿਆਂ ਜੂਝਦਿਆਂ ਇਹ ਸਾਰਾ ਪਰਿਵਾਰ ਸ਼ਹੀਦੀ ਦਾ ਜਾਮ ਪੀ ਗਿਆ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਕਿਉਂ ਦਿਹਾੜੇ ਗੁਰਮੁਖ ਉਹ ਆ ਰਹੇ ਨੇ ਅੱਗੇ।